ਭਾਈ, ਤੁਹਾਡਾ ਬੇਟਾ, ਮਾੜੀ ਗੱਲ ਹੋਈ, ਬਹੁਤ ਜ਼ਿਆਦਾ ਦੁੱਖ ਹੋਇਆ। ਕੀ ਘਟਨਾ ਵਾਪਰੀ ਤੁਹਾਡੀ?
ਕੈਪਟਨ ਸਾਹਿਬ ਜੀ, ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ ਨੌਂ ਕੁ ਵਜੇ ਨਾਲ ਇਹ ਆਪਣੇ ਘਰ ਆਏ ਆ। ਹਾਂਜੀ, ਚਾਰ ਜਾਣੇ ਸੀਗੇ ਜਿਹੜੇ ਇੱਕ ਇਹ ਕਮਰੇ ਦੇ ਵਿੱਚ ਰਹਿੰਦੇ ਸੀ। ਆਣ ਕੇ ਰੋਜ਼ਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਧਾ ਆ, ਰਾਤ ਆਪਣੇ ਡਿਨਰ ਕੀਤਾ ਆ, ਕਰਕੇ ਤੇ ਕੋਈ ਕਰੀਬ ਗਿਆਰਾਂ ਕੁ ਵਜੇ ਦੇ ਨਾਲ ਇਹ ਮਤਲਬ ਸੁੱਤੇ ਨੇ। ਬਾਰਾਂ ਵਜੇ ਤੱਕ, ਗਿਆਰਾਂ ਵਜੇ ਤੱਕ ਇਹ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ। ਹਾਂਜੀ, ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ ਬਾਰਾਂ ਕੁ ਵਜੇ ਦੇ ਨਾਲ ਆਪਾਂ ਸੁੱਤੇ ਆ। ਉਸ ਤੋਂ ਬਾਅਦ ਸੌਂ ਗਏ ਨੇ। ਚਾਰ ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਆ ਉਹ ਬਾਥਰੂਮ ਵਾਸਤੇ ਉੱਠਿਆ ਆ। ਜਦੋਂ ਉੱਠਿਆ ਤੇ ਉਦੋਂ ਉਹਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੇਪਾਲ, ਇਹਦੀ ਬਾਂਹ ਜਿਹੜੀ ਆ ਇਸ ਤਰ੍ਹਾਂ ਥੱਲੇ ਲਮਕੀ ਆ। ਤੇ ਉਹਨੇ ਉਹਨੂੰ ਬਾਂਹ ਚੁੱਕ ਕੇ ਤੇ ਜਦੋਂ ਬਾਂਹ ਉੱਤੇ ਰੱਖੀ ਆ, ਉਹਨੂੰ ਸ਼ੱਕ ਪਿਆ ਕਿ ਬਾਂਹ ਦੀ ਹਰਕਤ ਨਹੀਂ ਕੋਈ ਵੀ ਹੈਗੀ। ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਆ, ਹਿਲਾ ਕੇ ਇਹਨੂੰ ਆਵਾਜ਼ਾਂ ਮਾਰੀਆਂ ਨੇ, ਅੱਗੋਂ ਨਾ ਕੋਈ ਆਵਾਜ਼ ਆਈ ਆ ਤੇ ਨਾ ਇਹਨੇ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ। ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਉਠਾ ਕੇ ਦੱਸਿਆ ਵੀ ਅਜੇਪਾਲ ਆਵਾਜ਼ ਨਹੀਂ ਦੇ ਰਿਹਾ, ਪਤਾ ਨਹੀਂ ਕੀ ਗੱਲ ਆ। ਉਹ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜਿਹੜੀ ਆ ਉਹ ਰਿਪੋਰਟ ਕੀਤੀ ਆ ਤੇ ਕੋਈ ਬਾਰਾਂ ਕੁ ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ। ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਹੁੰਦੀ ਆ, ਟਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ ਡੇਢ ਘੰਟਾ ਲਾ ਕੇ ਪੂਰਾ ਕੀਤਾ। ਲੇਕਿਨ ਉਹ ਬਾਅਦ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ ਕਿ ਨਹੀਂ, ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ।
ਤਾਂ ਕਿਹੜੇ ਸ਼ਹਿਰ 'ਚ ਸੀਗਾ ਇਹ?
ਇਹ ਬੇਟਾ ਪੋਰਟਲੈਂਡ ਸ਼ਹਿਰ ਆ, ਓਰੇਗਨ ਡਿਸਟ੍ਰਿਕਟ ਆ ਅਮਰੀਕਾ ਦਾ, ਜਿੱਥੇ ਸੀਗਾ। ਕੋਈ ਕਰੀਬ ਇਹਨੂੰ ਅੱਠ ਕੁ ਸਾਲ ਆ, ਅੱਠਵਾਂ ਸਾਲ ਜਾਣ ਡਿਆ ਗਏ ਸੀ। ਹੁਣ ਇਹ ਉੱਥੋਂ ਦਾ ਇਹਨੂੰ ਸਿਟੀਜ਼ਨਸ਼ਿਪ ਵੀ ਮਿਲ ਚੁੱਕੀ ਸੀ। ਵੈਲ ਸੈਟਲ ਸੀਗਾ, ਕਾਰੋਬਾਰ ਬਹੁਤ ਵਧੀਆ ਸੀ। ਹਾਂਜੀ, ਬੱਚਾ ਬਹੁਤ ਹੀ ਹੋਣਹਾਰ ਬੱਚਾ ਸੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ ਜਾਂ ਕੋਈ ਇਹੋ ਜਿਹੀ ਚੀਜ਼ ਨਹੀਂ ਸੀ।
ਸ਼ਾਦੀ ਹੋਈ?
ਸ਼ਾਦੀ ਅਹ ਇਹਨਾਂ ਦੀ ਮੰਗਣੀ ਆ ਜਿਹੜੀ ਪਿਛਲੀ ਫਰਵਰੀ ਆ, ਇਹਦੇ ਵਿੱਚ ਮੰਗਣੀ ਕੀਤੀ ਸੀ। ਐਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ ਚਾਰ ਤਰੀਕ ਦਾ ਸ਼ਗਨ ਸੀਗਾ ਤੇ ਛੇ ਤਰੀਕ ਨੂੰ ਬਰਾਤ ਸੀ। ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਸੀ, ਪਰ ਰੱਬ ਨੂੰ ਕੁਛ ਕੀ ਮਨਜ਼ੂਰ ਸੀ, ਉਹਦਾ ਕੋਈ ਭਾਣਾ ਮੰਨਣਾ ਪੈਣਾ। ਹਾਂਜੀ।
ਡੈਡ ਬੋਡੀ ਦੀ ਕੁਛ?
ਹਾਂਜੀ ਹਾਂ- ਹਾਂ- ਹਾਂਜੀ ਹਾਂਜੀ ਮਤਲਬ ਡੈੱਡ ਬਾਡੀ ਵਾਸਤੇ, ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰ ਵੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ ਉੱਥੇ। ਪਹਿਲੋਂ ਤਾਂ ਕਹਿੰਦੇ ਸੀ ਵੀ ਥੋੜ੍ਹਾ ਟਾਈਮ ਲੱਗੂਗਾ, ਕੋਈ ਇੱਕ ਮਹੀਨਾ ਵੀ ਲੱਗ ਸਕਦਾ, ਲੇਕਿਨ ਹੁਣ ਉਹਨਾਂ ਦੀ ਅਪਰੋਚ ਕਰਨ ਤੇ ਉਹਨਾਂ ਨੇ ਆਖਿਆ ਕਿ ਇੱਕ ਹਫ਼ਤੇ ਤੱਕ, ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ, ਸ਼ੁੱਕਰਵਾਰ ਦੇ ਦਿਆਂਗੇ ਡੈੱਡ ਬਾਡੀ। ਹੋ ਸਕਦਾ ਹੈ ਐਤਵਾਰ ਸਾਡੇ ਕੋਲ ਉਹ ਪਹੁੰਚ ਜਾਵੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕਿਸ ਤਰ੍ਹਾਂ ਸੁਨਾਹ ਮਿਲਿਆ ਕਿ ਇਸ ਤਰ੍ਹਾਂ ਹੋ ਗਿਆ?
ਸੁਨਾ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ। ਮੇਰੀ ਬੇਟੀ ਵੀ ਕੈਨੇਡਾ ਰਹਿੰਦੀ ਆ, ਤੇ ਫੋਨ ਜਦੋਂ ਆਇਆ ਤੇ ਉਹਦੇ ਕੋਲ ਗੱਲ ਨਹੀਂ ਸੀ ਹੋਣ ਡਈ। ਫਿਰ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਆ, ਤੂੰ ਮਤਲਬ ਗੱਲ ਕਿਉਂ ਨਹੀਂ ਕਰਦੀ? ਫਿਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਅਪ- ਸਾਡਾ ਮੇਰਾ ਵੀਰ ਅਜੇਪਾਲ ਆ, ਉਹ ਨਹੀਂ ਠੀਕ। ਮੈਨੂੰ ਉਹਨੇ ਦੱਸਿਆ ਉਹਨੂੰ ਸੱਟ ਲੱਗ ਗਈ ਆ। ਨਹੀਂ ਮੇਰੇ ਕੋਲ ਥੋੜ੍ਹਾ ਜਿਹਾ ਪਹਿਲੋਂ ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ। ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ, ਉਹ ਉਧਰੋਂ ਰੋਂਦੇ ਆਉਂਦੇ ਆ। ਮੈਂ ਉੱਠ ਕੇ ਬਾਰ-ਬਾਰ ਉਹਨਾਂ ਨੂੰ ਪੁੱਛਦਾ ਵੀ ਕੀ ਹੋਇਆ, ਕੀ ਹੋਇਆ? ਫਿਰ ਮੈਂ ਉਹਨਾਂ ਨੂੰ ਦੱਸਿਆ ਉਹਨਾਂ ਨੇ ਕਿ ਅਜੇਪਾਲ ਨੂੰ ਅਟੈਕ ਹੋ ਗਿਆ, ਅਜੇਪਾਲ ਦੀ ਡੈਥ ਹੋ ਚੁੱਕੀ ਹੈ। ਹਾਂਜੀ।
ਕੀ ਲੱਗਦਾ ਸੀ ਅਜੇਪਾਲ ਦਾ?
ਅਜੇ ਸਾਲ ਮੇਰਾ ਮਤਲਬ ਸਾਲੇ ਦਾ ਲੜਕਾ, ਭਤੀਜਾ ਹੀ ਹੋਇਆ ਆਪਣਾ, ਤੇ ਕੋਈ ਅੱਠ ਕੁ ਸਾਲ ਪਹਿਲਾਂ ਮੇਰੇ ਬੇਟੇ ਦੇ ਨਾਲ ਇਹ ਦੋਵੇਂ ਇਕੱਠੇ ਗਏ ਸੀ ਯੂ ਐਸ ਏ।
ਇਕੱਠੇ ਗਏ ਸੀ?
ਇਕੱਠੇ ਗਏ ਸੀ। ਬੜਾ ਵਧੀਆ ਇਹਨਾਂ ਦਾ ਉੱਥੇ ਆਪਸ ਵਿੱਚ ਕਾਰੋਬਾਰ ਚੱਲ ਰਿਹਾ ਸੀ, ਠੀਕ ਸੀ, ਬਹੁਤ ਵਧੀਆ। ਆ ਬੀਤੀ ਛੱਬੀ ਸਤਾਈ ਤਰੀਕ ਨੂੰ ਰਾਤ ਨੂੰ ਇਕੱਠੇ ਯਾਰ ਦੋਸਤ ਚਾਰ ਕੁ ਜਣੇ ਬੈਠੇ, ਰੋਟੀ ਪਾਣੀ ਖਾਧਾ ਇਹਨਾਂ ਆਪਸ ਵਿੱਚ। ਰੋਟੀ ਪਾਣੀ ਖਾਣ ਤੋਂ ਬਾਅਦ ਇਹ ਟੈਲੀਫੋਨ ਤੇ ਗੱਲ ਕਰਦਾ ਕਰਦਾ ਸੋਫੇ ਤੇ ਲੰਮੇ ਪੈਣ ਲੱਗਾ ਤੇ ਯਾਰਾਂ ਦੋਸਤਾਂ ਨੇ ਕਿਹਾ ਵੀ ਨੀਂਦ ਆਉਣ ਡਈ ਆ, ਸਵੇਰੇ ਫਿਰ ਆਪਣਾ ਉੱਠਣਾ, ਤੇ ਚਲੋ ਸੌਂਦੇ ਆਪਾਂ। ਇਹਨੂੰ ਅਹ, ਬਜਾਏ ਉਠਾਉਣ ਦੀ ਉਹਦੇ ਵੀ ਇਹਦੀ ਨੀਂਦ ਨਾ ਖਰਾਬ ਹੈ, ਚਲੋ ਦੋ ਜਣੇ ਫੜ ਕੇ ਤੇ ਚੁੱਕ ਕੇ ਬੈੱਡ ਤੇ ਪਾਤਾ। ਮੁੜ ਕੇ ਆਂਦੇ ਚੱਲ ਆਪਾਂ ਵੀ ਸੌਂ ਜਾਈਏ, ਸਵੇਰੇ ਆਪਾਂ ਸਵਖਤੇ ਉੱਠ ਕੇ ਆਪਣੇ ਕਾਰੋਬਾਰ ਤੇ ਜਾਣਾ, ਤੇ ਉਹ ਵੀ ਸੌਂ ਗਏ ਆ। ਉਹ ਤਿੰਨ ਚਾਰ ਵਜੇ ਦੇ ਕਰੀਬ ਇੱਕ ਦੋਸਤ ਬਾਥਰੂਮ ਜਾਣ ਵਾਸਤੇ ਉੱਠਿਆ ਤੇ ਉੱਠ ਕੇ ਉਹਨੇ ਵੇਖਿਆ ਵੀ ਅਜੇਪਾਲ ਸਿੰਘ ਦੀ ਬਾਂਹ ਜਿਹੜੀ ਨਾ ਥਾਂ ਲਮਕੀ ਹੈ ਬੈੱਡ ਤੋਂ, ਤੇ ਉਹਨੇ ਸੋਚਿਆ ਵੀ ਇਹਨੂੰ ਮੈਂ ਬਾਂਹ ਨੂੰ ਤਾਂਹ ਕਰਾਂ, ਤੇ ਉਹ ਜਦੋਂ ਤਾਂਹ ਕਰਦਾ ਹੇਠਾਂ ਜੇ ਦੋ ਵਾਰਾਂ ਉਹਨੇ ਕੀਤਾ ਤੇ ਉਹਨੂੰ ਕੋਈ ਹਿਲਜੁਲ ਮਹਿਸੂਸ ਨਹੀਂ ਹੋਈ। ਉਹਨੇ ਫਿਰ ਉਹਨੂੰ ਹਿਲਾਇਆ ਹਲੂਇਆ ਵੀ ਅਜੇਪਾਲ ਉੱਠ, ਅਜੇਪਾਲ ਉੱਠ, ਪਰ ਅਜੇਪਾਲ ਨੇ ਆਵਾਜ਼ ਨਹੀਂ ਦਿੱਤੀ। ਫਿਰ ਇਹਨਾਂ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ, ਉਹਨਾਂ ਨੂੰ ਉਠਾਇਆ। ਉਹਨਾਂ ਵੀ ਉੱਠ ਕੇ ਆਵਾਜ਼ਾਂ ਵੂਜਾਂ ਮਾਰੀਆਂ, ਪਰ ਉਹ ਅੱਗੋਂ ਨਹੀਂ ਆਵਾਜ਼ ਨਹੀਂ ਦਿੱਤੀ। ਫਿਰ ਉਹਨਾਂ ਨੇ ਹਿਲਾ ਲੂ ਕੇ ਫਿਰ ਨਹੀਂ ਗੱਲ ਬਣੀ। ਫਿਰ ਉਹਨਾਂ ਪੁਲਿਸ ਨੂੰ ਫੋਨ ਕੀਤਾ। ਉਹਨਾਂ ਕਿਹਾ ਵੀ ਤੁਸੀਂ ਇਹਨੂੰ ਥੋੜ੍ਹੀ ਮੁੱਢਲੀ ਸਹਾਇਤਾ ਦਿਓ, ਮਤਲਬ ਇਹਦਾ ਪੰਪਿੰਗ ਪੁੰਪਿੰਗ ਕਰੋ ਤੇ ਅਸੀਂ ਮਤਲਬ ਮੈਡੀਕਲ ਟੀਮ ਲੈ ਕੇ ਨਾਲ ਆ ਰਹੇ ਹਾਂ। ਉਹ ਪੰਦਰਾਂ ਵੀਹ ਮਿੰਟ ਬਾਅਦ ਪੁਲਿਸ ਆ ਗਈ ਨਾਲ, ਆਪਣੀ ਐਂਬੂਲੈਂਸ ਲੈ ਕੇ ਨਾਲ ਆ ਗਈ ਹੈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਤਾ ਤੇ ਉਹਨਾਂ ਅੰਦਰ ਆਪਣੀ ਕੁੰਡੀ ਲਾ ਕੇ ਤੇ ਆਪਣੀ ਟ੍ਰੀਟਮੈਂਟ ਸ਼ੁਰੂ ਕਰ ਦਿੱਤੀ ਹੈ। ਪਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਨਾ, ਜਿੱਦਾਂ ਬਿਜਲੀ ਦੇ ਸ਼ਾਰਟ ਲਾਏ ਨੇ ਜਾਂ ਨੱਕ ਰਾਹੀਂ ਪਾਈਪ ਪਾਈ ਜਾਂ ਗਲੇ ਰਾਹੀਂ ਪਾਈਪ ਪਾ ਕੇ ਉਹਨਾਂ ਪੂਰਾ ਆਪਣਾ ਜਿਹੜਾ ਐਗਜ਼ਾਮ ਜਿੱਦਾਂ ਕਰਦੇ ਉਹ ਕੀਤਾ ਉਹਨਾਂ ਤੇ ਫਸਟ ਏਡ ਪੂਰੀ ਦਿੱਤੀ ਉਹਨਾਂ ਨੇ।
ਫਸਟ ਏਡ।
ਉਹਨਾਂ ਵੱਲੋਂ ਕੋਈ ਨਹੀਂ ਮਤਲਬ ਕੁਤਾਹੀ ਵਰਤੀ ਕਿ ਉਹਨਾਂ ਪੂਰਾ ਇਹਦਾ ਖਿਆਲ ਰੱਖਿਆ। ਡੇਢ ਦੋ ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ, ਇਹਦੀ ਐਕਸਪਾਇਰ ਹੋ ਚੁੱਕਾ ਹੈ। ਮਤਲਬ ਇਹਦਾ ਮਤਲਬ ਇਹ ਫਿਰ ਪੁੱਛਿਆ ਵੀ ਇਹਦਾ ਕਾਰਨ ਕੀ ਬਣਿਆ ਕੀ, ਉਹਨਾਂ ਕਿਹਾ ਵੀ ਇਹਨੂੰ ਸਾਇਲੈਂਟ ਅਟੈਕ ਆਇਆ।
ਬਾਕੀ ਜੋ ਉਹਨਾਂ ਦਾ ਪ੍ਰੋਸੈਸ ਆ, ਉਹਦੇ ਹਿਸਾਬ ਨਾਲ ਕੀ ਉਹਨਾਂ ਦੀਆਂ ਰਿਪੋਰਟਾਂ ਆਉਂਦੀਆਂ ਨੇ, ਉਹ ਬਾਅਦ ਦੇ ਵਿੱਚ ਮਿਲਣਗੀਆਂ। ਤੇ ਬਾਕੀ ਸਾਨੂੰ ਤਾਂ ਬਹੁਤ ਵੱਡਾ ਸਦਮਾ, ਕੁਝ ਕੋਈ ਗੱਲ ਕਹਿਣ ਵਾਲੀ ਨਹੀਂ। ਤੇ ਬਾਕੀ
ਤੁਹਾਡਾ ਤੁਹਾਡਾ ਬੇਟਾ ਤੇ ਇਕੱਠੇ ਅਮਰੀਕਾ ਗਏ?
ਹਾਂ, ਮੈਂ ਇਕੱਠੇ ਗਏ ਸੀ ਕੋਈ ਅੱਠ ਸਾਲ ਪਹਿਲਾਂ, ਸੋਲਾਂ ਚ ਗਏ, ਦੋ ਹਜ਼ਾਰ ਸੋਲਾਂ ਚ।
ਕਿਹੜੇ ਸਾਲ? ਕਿਹੜੀ ਸ਼ਹਿਰ?
ਇਹ ਓਰੀਗਨ ਸਟੇਟ ਆ ਆਪਣਾ ਯੂ ਐਸ ਏ ਵਿੱਚ, ਉੱਥੇ ਪੋਰਟਲੈਂਡ ਸਿਟੀ 'ਚ ਰਹਿ ਰਹੇ ਨੇ ਅਗਲੇ। ਤੇ ਉਹਨੂੰ ਬੇਟੇ ਨੂੰ ਵੀ ਜਦੋਂ ਉਹ ਇਹ ਤੋਂ ਅਲੱਗ ਰਹਿ ਰਿਹਾ ਸੀ, ਉਹਨੂੰ ਜਦੋਂ ਇਹਦੇ ਦੋਸਤ ਨੇ ਕਿਸੇ ਨੇ ਫੋਨ ਕੀਤਾ ਵੀ ਇੱਦਾਂ ਉਹਦੀ ਪ੍ਰੋਬਲਮ ਆ ਗਈ ਆ।
ਡੈਥ ਹੋਈ ਉਦੋਂ ਹੁਣ ਅਲੱਗ ਅਲੱਗ ਸੀ?
ਉਹ ਅਲੱਗ ਅਲੱਗ ਸੀ। ਫਿਰ ਉਹ ਜਦੋਂ ਉਹ ਆਇਆ ਤੇ ਉਹਨੇ ਅਹ, ਮੈਨੂੰ ਫੋਨ ਕੀਤਾ ਵੀ ਇੱਦਾਂ ਗੱਲ, ਉਹਦੇ ਕੋਲ ਗੱਲ ਨਹੀਂ ਹੋ ਰਹੀ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲਬਾਤ ਹੋਈ? ਕਹਿੰਦਾ ਵੀ ਮੈਂ ਇਹਦੇ ਅਪਾਰਟਮੈਂਟ ਦੇ ਬਾਹਰ ਜਿੱਥੇ ਰਹਿ ਰਿਹਾ ਅਜੇਪਾਲ ਸਿੰਘ, ਮੈਂ ਉੱਥੇ ਪਹੁੰਚ ਗਿਆ, ਉੱਥੇ ਪੁਲਿਸ ਫੋਰਸ ਬਹੁਤ ਬ- ਬਹੁਤ ਆ, ਉਹ ਅੰਦਰ ਜਾਣ ਨਹੀਂ ਦੇਣ ਦੇ। ਤੇ ਫਿਰ ਕੋਈ ਘੰਟੇ ਕੁ ਬਾਅਦ, ਅੱਧੇ ਘੰਟੇ ਬਾਅਦ ਫਿਰ ਇਹਨਾਂ ਰਿਕੁਐਸਟ ਕੀਤੀ ਵੀ ਸਾਨੂੰ ਅੰਦਰ ਜਾ ਕੇ ਵੇਖਣ ਦਿਓ। ਫਿਰ ਇਹ ਬੇਟਾ ਤੇ ਨਾਲ ਸਾਡੇ ਇੱਕ ਹੋਰ ਸਾਡੇ ਕੋਈ ਇਹਨਾਂ ਦੇ ਗੁਆਂਢ ਸੀਗਾ ਕੋਈ, ਮੇਰਾ ਹੈਪੀ ਸ਼ਾਇਦ ਨਾਂ ਸੀ ਉਹਦਾ। ਉਹਨੇ ਦੋਵੇਂ ਜਣੇ ਸਾਨੂੰ ਦੋਵਾਂ ਜਾਣ ਦਿੱਤਾ। ਬਾਕੀ ਜਿਹੜੇ ਮੁੰਡੇ ਯਾਰ ਦੋਸਤ ਸੀ ਬਾਹਰ, ਕੋਈ ਸੌ ਡੇਢ ਸੌ ਜਿੰਨੇ ਵੀ ਹੈਗੇ ਬਾਹਰ ਖੜੇ ਰਹੇ, ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ। ਅਸੀਂ ਫਿਰ ਅੰਦਰ ਜਾ ਕੇ ਵੇਖਿਆ ਤੇ ਕੋਈ ਵੇਖਣ ਵਾਲਾ ਸਿਸਟਮ ਜਿਹਾ ਨਹੀਂ। ਫਿਰ ਉਹਦਾ ਮੈਨੂੰ ਉਹਦੀ ਵੀਡੀਓ ਕਾਲ ਵੀ ਵਿਖਾਈ, ਪਰ ਬਥੇਰਾ ਬੇਟਾ ਰੋਂਦਾ, ਮੈਂ ਅਹ, ਉੱਠਾਉਣ ਤੇ ਪਾਪਾ ਉੱਠਦਾ ਨਹੀਂ। ਮੈਂ ਹੁਣ ਪੁੱਤ ਨੇ ਕਿੱਥੋਂ ਉੱਠਣਾ? ਜਿੱਥੇ ਗੁਰੂ ਮਹਾਰਾਜ ਦੇ ਭਾਣਾ ਨੂੰ ਮੰਨਣਾ ਪੈਣਾ, ਕੀ ਕਰ ਸਕਦੇ ਆ। ਬਹੁਤ ਵੱਡਾ ਸਦਮਾ ਹੈ ਜੀ। ਤੇ ਪਰਮਾਤਮਾ ਹੁਣ ਉਹਦੀ ਅਰਦਾਸ ਕਰਦੇ, ਪਰਿਵਾਰ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਸਾਨੂੰ ਸਾਰਾ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਭਾਣਾ ਮੰਨਣਾ ਬਲ ਬਖਸ਼ੇ, ਹੋਰ ਕੀ ਕਰ ਸਕਦੇ ਹਾਂ? ਗੁਰੂ ਮਹਾਰਾਜ ਦੇ ਅੱਗੇ ਇਹੋ ਅਰਦਾਸ ਕਰਦੇ। ਬਾਕੀ ਉੱਥੇ ਉਹਨਾਂ ਪ੍ਰੋਸੈਸ ਚੱਲਣ ਡਿਆ, ਵੇਖੋ ਹੁਣ ਅੱਜ ਉੱਥੇ ਸੰਡੇ ਆ, ਕੱਲ੍ਹ ਮੰਡੇ ਨੂੰ ਉੱਥੋਂ ਡੈੱਡ ਬਾਡੀ ਸ਼ਾਇਦ ਚੱਲੂਗੀ, ਦੋ ਤਿੰਨ ਦਿਨ ਵਿੱਚ ਆ ਜਾਏਗੀ।